ਤੇ ਔਜਲਾ ਜੀ, ਕੱਲ ਦੇ ਕਿਸਾਨਾਂ ਦੇ ਮੁੱਦੇ 'ਚ ਤੁਸੀਂ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਇਹ ਸਰਕਾਰ ਨੇ ਕੀਤਾ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ, ਬਹੁਤ ਦੁੱਖ ਦੀ ਗੱਲ ਹੈ ਕਿ ਬੁਲਾ ਕੇ ਸਮਝੌਤੇ ਵਾਸਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕੋਈ ਦੁਸ਼ਮਣ ਦੇਸ਼ ਵੀ ਇਦਾਂ ਨਹੀਂ ਕਰਦਾ। ਇੱਕ ਬੰਨੇ ਕਿਸਾਨ ਕਹਿ ਰਹੇ ਹੈ ਕਿ ਸਾਡਾ ਜਿਹੜਾ ਸਮਝੌਤਾ ਇਹ ਆਲਮੋਸਟ ਹੋਣ ਵਾਲਾ ਆ, ਚਾਰ ਮਈ ਦੀ ਡੇਟ ਪਈ ਹੈ। ਵੀ ਬੀਜੇਪੀ ਜਿਹੜੀ ਕੇਂਦਰ ਸਰਕਾਰ ਦੇ ਮੰਤਰੀ ਆਏ, ਉਹ ਵੀ ਇਸ ਚੀਜ਼ ਨਾਲ ਸਹਿਮਤ ਨੇ, ਪਰ ਮੀਟਿੰਗ ਤੋਂ ਬਾਅਦ ਤੁਰੰਤ ਰਾਜ ਸਰਕਾਰ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਔਰ ਉਹਨਾਂ ਨੂੰ ਡਿਟੇਨ ਕਰ ਲੈਂਦੀ ਹੈ। ਜਿੰਨੇ ਸਮਰਥਕ ਹੈ, ਸਾਰਿਆਂ ਨੂੰ ਡਿਟੇਨ ਕੀਤਾ ਜਾਂਦਾ ਹੈ। ਮੈਂ ਕਹਿਣਾ ਚਾਹੁੰਦਾ ਹਾਂ, ਭਗਵੰਤ ਮਾਨ ਜੀ, ਤੁਸੀਂ ਕਹਿੰਦੇ ਕਿਸਾਨਾਂ ਦੇ ਹੱਕ 'ਚ ਹੈ। ਮੇਰੀ ਇੱਕ ਹੀ ਤੁਹਾਨੂੰ ਗੁਜ਼ਾਰਿਸ਼ ਹੈ ਮਾਨ ਸਾਹਿਬ, ਤੁਸੀਂ ਇਹਨਾਂ ਨੂੰ ਬੱਸਾਂ 'ਚ ਭਰੋ ਤੇ ਦਿੱਲੀ ਛੱਡ ਕੇ ਆਓ, ਕਿਉਂਕਿ ਰਸਤੇ ਜਿਹੜੇ ਸੀ ਹਰਿਆਣੇ ਨੇ ਬਲੌਕ ਕੀਤੇ ਸੀ। ਰਸਤੇ ਖੁੱਲ੍ਹਣੇ ਚਾਹੀਦੇ, ਅਸੀਂ ਪੰਜਾਬ ਦੇ ਹੱਕ 'ਚ ਇਹਦੇ ਆਮ ਜਨਤਾ ਪਰੇਸ਼ਾਨ ਨਾ ਹੋਵੇ। ਪਰ ਉਹਨਾਂ ਦੀ ਇੱਕੋ ਮੰਗ ਸੀ ਕਿ ਸਾਨੂੰ ਦਿੱਲੀ ਜਾਣਾ ਆ। ਮੇਰਾ ਇੱਕੋ ਹੀ ਤੁਹਾਨੂੰ ਸਵਾਲ ਹੈ ਤੇ ਇੱਕ ਤੁਹਾਨੂੰ ਇਸ ਗੱਲ ਦੀ ਰਿਕੁਐਸਟ ਵੀ ਆ ਕਿ ਇਹਨਾਂ ਸਾਰਿਆਂ ਨੂੰ ਮੰਗ ਕਰਦੇ ਹਾਂ ਅਸੀਂ ਕਿ ਬੱਸਾਂ 'ਚ ਬਿਠਾਓ, ਗੱਡੀਆਂ ਲਾਓ ਤੇ ਜੰਤਰ ਮੰਤਰ ਛੱਡੋ ਤਾਂ ਕਿ ਪਤਾ ਲੱਗ ਸਕੇ, ਕਿਉਂਕਿ ਜਿਹੜੀ ਗੱਲ ਕੇਂਦਰ ਸਰਕਾਰ ਹੁਣ ਲਾਗੇ ਲਾਗੇ ਪਹੁੰਚੀ ਹੈ, ਉਹ ਹੱਲ ਹੋ ਜਾਏ। ਐਮਐਸਪੀ ਦੀ ਵੀ ਗੱਲ ਹੈ, ਹੋਰ ਵੀ ਕਈ ਮਸਲੇ ਨੇ। ਤੁਸੀਂ ਤਾਂ ਕਿਹਾ ਲੜਾਈ ਕੇਂਦਰ ਨਾਲ ਹੈ ਤੇ ਹੁਣ ਤੁਹਾਡੇ ਕੋਲ ਕਿਸਾਨ ਬੈਠੇ ਨੇ, ਤੁਸੀਂ ਬੱਸਾਂ ਭਰੋ ਤੇ ਦਿੱਲੀ ਛੱਡੋ, ਨਾਲੇ ਪਤਾ ਲੱਗੇ ਤੁਹਾਡਾ ਕਿ ਤੁਸੀਂ ਕਿੰਨੇ ਹਿਤੈਸ਼ੀ ਜੇ। ਤੁਸੀਂ ਦੋਵਾਂ ਪਾਰਟੀਆਂ ਨੇ ਰਲ ਕੇ ਪੰਜਾਬ ਦਾ ਮਾਹੌਲ ਖਰਾਬ ਕੀਤਾ, ਵਰਗੀਕਰਨ ਕਰ ਰਹੇ ਜੇ, ਕਿਤੇ ਐਕਸਟੋਰਸ਼ਨਾਂ ਹੋ ਰਹੀਆਂ ਨੇ, ਬੁਲਡੋਜ਼ਰ ਚੱਲ ਰਹੇ ਨੇ, ਵੱਡਿਆਂ ਤੇ ਵੀ ਚਲਾਓ ਨਾ, ਵੱਡਿਆਂ ਤੇ ਵੀ ਚਲਾਓ। ਤੇ ਇਹ ਦੱਸੋ ਵੀ ਇਹ ਜਿਹੜੇ ਨਸ਼ਿਆਂ ਦੇ ਨਾਲ ਘਰ ਬਣੇ, ਕਿੱਦਾਂ ਬਣ ਗਏ? ਤੁਸੀਂ ਕਿੱਦਾਂ ਇਹ ਘਰ ਜਿਹੜੇ ਮਤਲਬ ਲੋਕਾਂ ਲਈ ਮਤਲਬ ਇਹ ਬਣਾਤੇ? ਔਰ ਤੁਹਾਡੀ ਸੀਆਈਡੀ ਇੰਟੈਲੀਜੈਂਸ ਸਾਰੀ ਫੇਲ, ਪੁਲਿਸ ਫੇਲ, ਕਿੱਦਾਂ ਨਸ਼ਾ ਇੰਨਾ ਵਿਕ ਗਿਆ? ਅੰਮ੍ਰਿਤਸਰ ਦੇ ਵਿੱਚ ਇੰਨਾ ਭਰਮਾਰ ਨਸ਼ਾ ਆ, ਦੜਾ ਸੱਟਾ ਏਡੇ ਖੁੱਲ੍ਹ ਕੇ ਚੱਲਦਾ ਆ। ਤੁਸੀਂ ਲੋਕ ਉਹਨਾਂ ਨੂੰ ਕਦੀ ਕੰਟਰੋਲ ਹੀ ਨਹੀਂ ਕੀਤਾ, ਚਿੱਠੀਆਂ ਲਿਖਣ ਦੇ ਬਾਵਜੂਦ ਵੀ ਕਦੀ ਕਦੀ ਕੀਤਾ। ਮੇਰੀ ਇੱਕ ਹੀ ਗੱਲ ਹੈ, ਮਾਹੌਲ ਪੰਜਾਬ ਦਾ ਖਰਾਬ ਨਾ ਕਰੋ। ਦੋਵੇਂ ਪਾਰਟੀਆਂ ਤੁਸੀਂ ਰਲ ਕੇ ਮਾਹੌਲ ਖਰਾਬ ਕਰ ਰਹੀਆਂ ਜੇ। ਇਹਨਾਂ ਕਿਸਾਨਾਂ ਨੂੰ ਡਿਟੇਨ ਤੁਸੀਂ ਕਰ ਲਿਆ, ਦਿੱਲੀ ਪਹੁੰਚਾਓ।